ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਜ਼ਿੰਦਗੀ ਦੇ ਰੁਝੇਵਿਆਂ 'ਚੋਂ ਸਮਾਂ ਕੱਢ ਕੇ ਥੋੜ੍ਹਾ ਬਹੁਤਾ ਆਨੰਦ ਬੱਚਿਆਂ ਦੇ ਨਾਲ ਆਪਾਂ ਜ਼ਰੂਰ ਮਾਣੀਏ, ਕਿਉਂਕਿ ਜਿਹੜੇ ਬੱਚੇ ਨੇ ਬੰਦੇ ਦੀ ਮਾਨਸਿਕ ਸਰੀਰਕ ਥਕਾਵਟ ਨੂੰ ਦੂਰ ਕਰ ਦਿੰਦੇ ਨੇ। ਇਹਨਾਂ ਦੇ ਚੁਲਬੁਲੇ ਬੋਲ ਬੜੇ ਪਿਆਰੇ ਹੁੰਦੇ ਨੇ ਅਤੇ ਇਹਨਾਂ ਦੀ ਮਾਸੂਮੀਅਤ ਬਾਕਮਾਲ ਹੁੰਦੀ ਹੈ। ਸੋ ਬੱਚਿਆਂ ਨਾਲ ਖੇਡਣ ਕੁੱਦਣ ਦਾ ਅੱਜ ਆਪਾਂ ਨੂੰ ਖੇਤ ਵਿੱਚ ਸਮਾਂ ਮੌਕਾ ਮਿਲਿਆ। ਕਹਿੰਦਾ, ਵੀਰੇ ਅੱਜ ਆਪਾਂ ਚੱਲਣਾ ਖੇਤ। ਮੈਂ ਕਿਹਾ ਚਲੋ। ਅਤੇ ਆ ਜਾਓ ਤੁਹਾਨੂੰ ਮਿਲਾਈਏ ਬੱਚਿਆਂ ਨਾਲ। ਬੜੇ ਪਿਆਰੇ ਬੱਚੇ ਨੇ। ਆ ਜਾਓ ਜੀ, ਲਾਈਏ ਰੌਣਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਸੀਗੇ ਖੇਤ, ਹਵਾਵਾਂ ਚੱਲ ਰਹੀਆਂ ਨੇ ਤੇ ਨਾਲ ਆਪਣੇ ਪਿਆਰੇ ਪਿਆਰੇ ਦੋ ਆਏ ਨੇ ਬੱਚੇ, ਰਣਵੀਰ ਸਿੰਘ ਰੋਮੀ ਤੇ ਪ੍ਰਨੀਤ ਕੌਰ ਚਹਿਲ। ਤੇ ਅੱਜ ਕਿਉਂਕਿ ਬੱਚਿਆਂ ਨੂੰ, ਹਰ ਇੱਕ ਬੱਚੇ ਨੂੰ ਆਪੋ ਆਪਣਾ ਖੇਤ ਜ਼ਰੂਰ ਦਿਖਾਉਣਾ ਚਾਹੀਦਾ। ਖੇਤ ਵਾਲੀ ਜਿਹੜੀ ਹਵਾਵਾਂ ਨੇ, ਬਹੁਤ ਹੀ ਤੰਦਰੁਸਤ ਨੇ। ਇਹਨਾਂ ਵਿੱਚ ਜਿਹੜੀ ਇੱਕ ਤਰ੍ਹਾਂ ਸ਼ੁੱਧ ਹਵਾ ਜਿਵੇਂ ਆਪਾਂ ਕਹਿ ਸਕਦੇ ਹਾਂ, ਤੁਸੀਂ ਦੇਖ ਸਕਦੇ ਹੋ ਕਿਵੇਂ ਝੂਮ ਰਹੇ ਨੇ ਦਰਖਤ, ਕਿਆ ਬਾਤ ਹੈ। ਸੋ ਆਪਣੇ ਬੱਚਿਆਂ ਨੂੰ ਮੋਬਾਇਲ ਤੋਂ ਵੱਖ ਕਰਕੇ ਭਾਵ ਤੇ ਜ਼ਰੂਰ ਕੁਦਰਤ ਨਾਲ ਜੋੜਨਾ ਚਾਹੀਦਾ। ਤੇ ਹਾਂ ਬੱਚਿਓ, ਅੱਜ ਫਿਰ ਕਿੰਨੇ ਦਿਨਾਂ ਬਾਅਦ ਆਏ ਹੋ ਤੁਸੀਂ?
6 ਮਹੀਨੇ ਬਾਅਦ।
6 ਮਹੀਨਿਆਂ ਬਾਅਦ, ਜਦੋਂ ਆਪਾਂ ਕੱਦੂ ਵਾਲੀ ਵੀਡੀਓ ਬਣਾਈ ਤੀ।
ਹਾਂ।
ਜ਼ੋਰ ਨਾਲ ਨਹੀਂ ਬੋਲ ਰਹੇ, ਆਵਾਜ਼ ਘੱਟ ਆ ਰਹੀ ਹੈ।
ਜਦੋਂ ਆਪਾਂ ਨੇ ਕੱਦੂ ਵਾਲੀ ਵੀਡੀਓ ਬਣਾਈ ਸੀ।
ਜਦੋਂ ਆਪਾਂ ਨੇ ਕੱਦੂ ਵਾਲੀ ਵੀਡੀਓ ਬਣਾਈ ਸੀ, ਉਦੋਂ ਆਏ।
ਹਾਂ।
ਹਾਂ, ਐਂ ਗੱਲ ਬਣੀ ਹੈ ਨਾ, ਇਸ ਤਰ੍ਹਾਂ ਬੋਲਿਆ ਕਰੋ। ਰਣਵੀਰ, ਤੈਂ ਕੱਦੂ ਥਿਆ ਤੀ ਕੋਈ ਕਿ ਨਾ ਤੈਨੂੰ?
ਨਾ।
ਅੱਜ ਫਿਰ ਕੀ ਭਾਲ ਰਿਹਾ ਫਿਰ ਤੂੰ ਅੱਜ?
ਅੱਜ ਅਸੀਂ ਕੁਛ ਨਹੀਂ, ਅੱਜ ਅਸੀਂ
ਨਹੀਂ ਵੀਰੇ, ਹੁਣ ਪੇਡੇ ਆ ਦੇਖ, ਜਿਵੇਂ ਆ ਪੇਡੇ ਲੱਗੇ ਹੋਏ ਨੇ, ਉਹਨਾਂ ਤੇ ਫਲ ਫਰੂਟ ਵੀ ਹੋਣਾ, ਅਮਰੂਦ ਹੋਣੇ।
ਉਹ
ਫਲ ਲੱਭਾਂਗੇ ਅਸੀਂ ਅੱਜ।
ਦੱਬ ਕੇ ਨਹੀਂ ਬੋਲ ਰਹੇ ਤੁਸੀਂ।
ਫਲ ਲੱਭਾਂਗੇ ਅੱਜ।
ਫਲ ਲੱਭਾਂਗੇ ਅੱਜ, ਨਾਲੇ ਸਾਡੀ ਅੱਜ ਰੇਸ ਲੱਗੂਗੀ।
ਹਾਂ, ਰੇਸ਼ ਲੱਗੂਗੀ?
ਹਾਂ।
ਹਾਂਜੀ।
ਓਕੇ। ਤੇ ਉਸ ਟਾਈਮ ਜਿਹੜਾ ਆਪਾਂ ਪਿਛਲੀ ਰੇਸ ਲਾਈ ਤੀ, ਉਹ ਰੇਸ 'ਚ ਮਤਲਬ ਰੋਮੀ ਸਾਈਡ ਤੇ ਰਹਿ ਗਿਆ ਤੀ, ਹੈ ਨਾ?
ਹਾਂ, ਇਹ ਉਲਟ ਸਾਈਡ ਆਇਆ ਸੀ, ਮੈਂ ਜਿੱਤੀ ਸੀ।
ਨਾ, ਮੈਂ ਜਿੱਤਿਆ ਸੀ। ਮੈਂ ਸਹੀ ਸੀ।
अच्छा, तो आप आज आपकी हिंदी में बात कर सकते हैं?
आपने सरकार नहीं, मुझे नहीं आती है।
ਠੀਕ ਹੈ।
आपको हिंदी नहीं आती है?
नहीं।
आपका सिलेबस क्या, कौन कौन सा पढ़ते हैं आप?
हम पढ़ते हैं Hindi, Punjabi, English, math, drawing.
आपकी आवाज़ बहुत कम आ रही है इसमें।
English, math, Hindi, Punjabi, GK, computer, drawing.
ਹਾਂ। ਹਾਂ। ਸ਼ਾਬਾਸ਼। ਤੇ ਆ ਜਾਓ ਫਿਰ ਹੁਣ ਆਪਾਂ ਰੇਸ ਦੇਖੀਏ ਫਿਰ ਦੋਵਾਂ ਚੋਂ ਕਿਹੜਾ ਲਾਉਂਦਾ ਤੁਹਾਡੇ।
EVS।
CBSE, EVS, ਠੀਕ ਹੈ। ਤੇ ਐਤਕੀ ਫਿਰ ਤੁਹਾਡੀ ਪੋਜੀਸ਼ਨ ਕੀ ਰਹੀ, ਇਹ ਵੀ ਦੱਸ ਦਿਓ।
ਮੇਰੀ ਫਸਟ,
ਮੇਰੀ ਸੈਕਿੰਡ।
ਸ਼ਾਬਾਸ਼।
ਇਹਦੀ ਪੰਜਵੀਂ ਕਲਾਸ ਚ, ਮੇਰੀ ਸੈਕਿੰਡ।
ਸ਼ਾਬਾਸ਼, ਤੁਹਾਨੂੰ ਦੋਨਾਂ ਨੂੰ ਕੰਗ੍ਰੈਚੁਲੇਸ਼ਨਸ।
Thank you.
ਬਹੁਤ ਬਹੁਤ ਵਧਾਈਆਂ।
ਵੈਲ
ਅੱਗੇ ਤੋਂ ਵੀ ਪੜ੍ਹਦੇ ਰਹਿਣਾ ਚੰਗਾ, ਵਧੀਆ ਵਧੀਆ ਨੰਬਰ ਲੈਣੇ ਨੇ। ਸੋ ਆਪਾਂ ਅੱਜ ਪੜ੍ਹਨ ਦੇ ਨਾਲ ਨਾਲ ਆਪਾਂ ਫਿਜ਼ੀਕਲ ਐਕਟੀਵਿਟੀ ਵੀ ਆਪਣੀ ਜ਼ਰੂਰੀ ਹੈ, ਹੈ ਨਾ? ਸੋ ਅੱਜ ਆਪਾਂ ਹੁਣ ਲਾਉਂਦੇ ਹਾਂ ਆਪਾਂ ਰੇਸਾਂ, ਠੀਕ ਹੈ? ਆ ਜਾਓ ਫਿਰ।
ਚਲੋ।
ਇੱਧਰ ਆਏ ਨੇ।
ਪਹਿਲੇ ਮੇਰੇ ਨੇ।
ਨਾ, ਫਸਟ ਹੁਣ ਤੁਹਾਡੇ ਚੋਂ ਕਿਹੜਾ ਦੋਵਾਂ ਚੋਂ?
ਮੈਂ।
ਸ਼ਾਬਾਸ਼। ਪਰ ਇੱਕ ਗੱਲ ਹੈਗੀ ਆ, ਰੋਮੀ ਨੇ ਵੀ ਕੋਸ਼ਿਸ਼ ਬਹੁਤ ਕਰੀ ਹੈ ਨਾ ਰੋਮੀ?
ਹਾਂ, ਮੈਂ ਹੌਲੀ ਭੱਜੀ, ਪਤਾ ਨਹੀਂ ਕਿਵੇਂ ਮੇਰੇ ਪੈਰ 'ਚ ਠੰਡੀ ਠੰਡੀ ਹਵਾ 'ਚ ਜੰਮ ਜੇ ਰਹੇ।
ਦੁਬਾਰਾ ਤੋਂ ਕਰਦੇ ਆ ਵੀਰੇ।
ਲੈ ਫਿਰ ਦੁਬਾਰੇ ਕਰੋ ਇੱਕ ਕੋਸ਼ਿਸ਼ ਹੋਰ।
ਆਹੋ।
ਤੇ ਹੁਣ ਆਪਾਂ ਨੇ ਜੰਪਿੰਗ ਜੈਕਸ ਜਿਹੜੀ ਐਕਸਰਸਾਈਜ਼ ਹੈ ਉਹ ਕਰਨੀ ਹੈ, ਹਨਾ? ਤੇ ਦੋਵਾਂ ਦਾ ਆਪਾਂ ਕੰਪੀਟੀਸ਼ਨ ਹੈ, ਦੇਖੋ ਕਿਹੜਾ ਵੱਧ ਕਰਦਾ ਹੈ ਨਾ, ਵੱਧ ਜੰਪ ਕਰਦਾ। ਤੇ ਮੈਂ ਤਿੰਨ ਤੇ ਸਟਾਰਟ ਹੋ ਜਾਓ। 1, 2, 3, ਗੋ। ਸ਼ਾਬਾਸ਼ ਰੋਮੀ, ਰੋਮੀ ਤੂੰ ਇਹ ਗੱਲ ਨਹੀਂ ਨਾ। ਸ਼ਾਬਾਸ਼ ਸ਼ਾਬਾਸ਼, ਚਲੋ ਚਲੋ ਚਲੋ। ਘਰੇ ਤੁਸੀਂ ਮੋਬਾਈਲਾਂ ਤੇ ਬੈਠੇ ਰਹੇ ਹੋ, ਮਾੜਾ ਮੋਟਾ ਸਰੀਰ ਨੂੰ ਤੌ ਨਹੀਂ ਦਿੰਦੇ। ਚਲੋ ਚਲੋ ਚਲੋ, ਸ਼ਾਬਾਸ਼। ਨਾ ਨਾ ਰੋਮੀ, ਰਹੂੰਗਾ ਇਹ, ਇੱਧਰਲੀ ਸਾਈਡ ਹੋ, ਇੱਧਰਲੀ ਸਾਈਡ ਹੋ, ਇੱਥੇ ਹਾਂ। ਚਲੋ ਚਲੋ, ਸ਼ਾਬਾਸ਼। ਪਾਪਲਮ ਜਿੱਤ ਗਈ।
49, 51, 51, 52,
52, 53, 54, 55। ਸ਼ਾਬਾਸ਼ ਸ਼ਾਬਾਸ਼, 100 ਕਰਨੇ 100।
58,
ਰੋਮੀ ਤੂੰ ਸਹੀ ਨਹੀਂ ਕਰ ਰਿਹਾ ਯਾਰ।
52, 53,
ਸ਼ਾਬਾਸ਼ ਸ਼ਾਬਾਸ਼, ਚਲੋ ਚਲੋ, ਸ਼ਾਬਾਸ਼। ਖੇਲਣ ਕੁੱਦਣ ਦੀ ਉਮਰ ਹੈ ਇਹ, ਨੀਂਦ ਵੀ ਸਹੀ ਆਉਂਦੀ ਹੈ ਫਿਰ। ਹਾਂ, ਸ਼ਾਬਾਸ਼, ਬਸ ਚਲੋ, ਬਸ ਸਾਹ ਲੈ ਲਓ, ਸਾਹ ਲੈ ਲਓ, ਸ਼ਾਬਾਸ਼।
70। ਇਹਨੇ ਅੱਧ ਛੱਡਿਆ ਵਿਚਾਰਾ।
ਵਿਚਾਲੋਂ ਛੱਡਿਆ ਤੈਂ ਵੀਰੇ।
ਮੈंने 42 ਕਰ ਲਈ।
42 ਕਰੀਆਂ ਨੇ, ਪ੍ਰਨੀਤ ਨੇ ਸਭ ਤੋਂ ਜ਼ਿਆਦਾ ਕਰੀਆਂ।
ਫਿਰ ਮੈंने ਕੁੱਦਿਆ ਵੀ ਹੈ।
ਜੇ ਤੁਸੀਂ ਐਵੇਂ ਕੁੱਦਿਆ ਕਰੋ ਨਾ, ਨਾਲ ਤਾਂ ਤੁਸੀਂ ਰੋਟੀ ਵੱਧ ਖਾਵੋ।
ਇਹਨੇ ਅੱਧ ਛੱਡਿਆ ਵਿਚਾਰੇ, 20 ਤੋਂ ਸਿੱਧਾ 46 ਤੇ ਆ ਗਿਆ।
ਵੀਰੇ ਕੀ ਗੱਲ ਆ?
42।
ਹਾਂ, 52 ਜਦ ਤੂੰ ਵੀ ਗਿਣ ਜਾਂਦੀ ਵੀਰੇ।
ਵੀਰੇ ਕੀ ਗੱਲ ਹੋ ਗਈ? ਇਹ ਚੀਟਿੰਗ ਕਿਉਂ ਕਰਦਾ?
ਕਰਦੇ ਹੋ?
ਪਹਿਲਾਂ ਉੱਤੇ ਮੂੰਹ ਕਰ। ਤੈਨੂੰ ਦੁਨੀਆ ਦੇਖ ਰਹੀ ਹੈ ਇਸ ਟਾਈਮ। ਤੂੰ ਕੀ ਕਹਿਣਾ, ਮੈਸੇਜ ਕੀ ਦੇਣਾ ਚਾਹੁੰਦਾ ਵੀ ਆਪਾਂ ਰਨਿੰਗ ਲਾਉਣੀ ਚਾਹੀਦੀ ਹੈ, ਫਿਜ਼ੀਕਲ ਐਕਟੀਵਿਟੀ ਕਰਨੀ ਚਾਹੀਦੀ ਹੈ?
ਪਰ ਹੁਣ ਬਹੁਤ ਲੰਬੀ ਲਾਉਣੀ ਹੈ।
ਬਹੁਤ ਲੰਬੀ ਰੇਸ। ਅੱਛਾ।
ਉਹ ਉੱਥੇ ਤੋਂ ਲੈ ਕੇ।
ਉਹ ਉੱਥੇ ਤੱਕ।
ਚਲੋ ਆ ਜਾਓ ਫਿਰ ਦੁਬਾਰੇ। ਇਹਦੇ ਵਿੱਚ ਆਪਾਂ ਨੇ ਬੈਠਕ ਉੱਠ ਕੇ ਲਾਉਣੀ ਹੈ, ਹਨਾ? ਤੇ ਲਾਇਓ ਉਨੀ ਕੁ ਵੀ ਜਿੰਨੇ ਕੁ ਸਵੇਰੇ ਨੂੰ ਉੱਠ ਖੜੋ, ਜ਼ਿਆਦਾ ਕਿਤੇ ਪੱਟ ਦੁਖਣ ਲੱਗ ਜਾਣ। ਠੀਕ ਹੈ? ਤੇ ਆਪਾਂ 10-10 ਲਾਉਣੇ ਨੇ।
ਨਹੀਂ, 20 20।
20 ਲਾਉਂਗੇ?
ਹਾਂ ਵੀਰੇ, ਇਕੱਲੇ ਇਕੱਲੇ ਤਾਂ ਲਗਾ ਲੈ।
ਨਹੀਂ, ਦੋਵਾਂ ਦਾ ਕੰਪੀਟੀਸ਼ਨ ਹੋਊਗਾ ਜੀ।
ਇਕੱਠੀ ਆਪਦੇ ਆਪਦੇ ਗਿਣਨੇ ਨੇ, ਚੀਟਿੰਗ ਨਹੀਂ ਕਰਨੀ।
ਚੀਟਿੰਗ ਨਹੀਂ ਕਰਨੀ, ਹਾਂ, ਆਪੋ ਆਪਣੇ ਗਿਣਨੇ ਨੇ। ਚਲੋ।
ਜੇ ਫਸਟ ਆ ਗਿਆ ਕੋਈ?
ਹਾਂ, ਜਿਹੜਾ ਫਸਟ ਆ ਗਿਆ ਉਹਨੂੰ ਇੱਕ ਅੰਜੀਰ ਖਵਾਵਾਂਗੇ।
ਅੰਜੀਰ ਮੈਨੂੰ ਵਧੀਆ ਨੀ ਲੱਗਦੀ, ਮਿੱਠੀ ਹੈ।
ਨਹੀਂ, ਅੰਜੀਰ 'ਚ ਵਧੀਆ ਪ੍ਰੋਟੀਨ ਹੁੰਦਾ। ਜੋ ਖਾਵੇ ਅੰਜੀਰ ਉਹ ਬਣ ਜੇ ਜੰਜੀਰ। ਗੱਲ ਸੁਣੀ ਹੈ ਇਹ?
ਨਾ।
ਹਾਂ, ਬਸ ਫਿਰ ਹੁਣ ਸੁਣ ਲਈ। ਇਹ ਲੈ ਚਲੋ ਫਿਰ। ਇਹ ਵੀਰੇ ਤੂੰ ਸਹੀ ਖੜ, ਤੂੰ ਇਹ ਫਿਰ ਕਰ।
ਆਹ ਲੈਣ ਨਾ ਬਾਤ ਕਰ।
ਲੈ ਚਲੋ ਕਰਾਂ, ਪਹਿਲਾਂ ਸਿੱਧੇ ਖੜੋ, ਪਹਿਲਾਂ ਇੰਨੀਆਂ ਕੁ ਲੱਤਾਂ ਇੰਨੀਆਂ ਖੋਲੋ, ਇੰਨੀਆਂ ਕੁ, ਇਹ ਥੋੜ੍ਹੀਆਂ ਜਿਹੀਆਂ ਘੱਟ ਕਰ ਲਓ। ਹਾਂ, ਬਸ ਇੱਥੇ, ਇਹ ਇੱਥੇ ਠੀਕ ਹੈ। ਹੁਣ ਚਲੋ ਲਾਓ। ਰੋਮੀ ਤੂੰ ਇੱਧਰ ਆ ਵੀਰੇ, ਤੂੰ ਪੱਠਾ ਲੰਘ ਗਿਆ।
6 7
ਸਾਹਿਬਨ, ਹਾਂ, ਇੱਧਰਾਂ ਲਾਉਣੀਆਂ ਨੇ।
9 10
ਹਾਏ, ਨਾ ਤਾਂ ਕਰਾ।
ਨਾ ਵੀਰੇ ਨਾ ਯਾਰ। ਰੋਮੀ ਹੱਥ ਨਹੀਂ ਲਾਉਣੇ ਗੋਡਿਆਂ ਨੂੰ, ਐ ਖੜਾ ਹੋ, ਖੜਾ ਹੋ, ਉੱਥੇ ਖੜਾ ਹੋ।
9
ਹਾਂ, ਸ਼ਾਬਾਸ਼, ਚੱਲ ਚੱਲ,
11 12
ਗੁੱਡ ਗੁੱਡ, ਸ਼ਾਬਾਸ਼।
16 17 18 19 20।
ਚਲੋ ਬੱਚੇ ਚਲੋ। 20, ਤੇਰੀ 20 ਵੀ ਨਹੀਂ ਹੋਈ, ਇੱਕ ਹੋਰ ਲਾ।
ਮੈਂ ਕਰਦੀ 20।
ਵਾਹ, ਹੁਣ 20 ਹੋਈ ਹੈ, ਸ਼ਾਬਾਸ਼।
ਮੈਂਨੇ ਤਾਂ 30 ਕਰ ਲਈਆਂ, 10 ਪਹਿਲਾਂ ਕਰ ਲਈਆਂ।
ਤੇ ਤੁਸੀਂ ਫਿਰ ਮਤਲਬ ਕਿ ਰੋਜ਼ ਹੁਣ ਐਕਟੀਵਿਟੀ ਕਰਿਆ ਕਰੋਗੇ?
ਹਾਂ।
ਕਿਉਂ ਰੋਮੀ, ਉੱਤੇ ਮੂੰਹ ਗੱਲ ਕਰਕੇ ਕਰ ਯਾਰ, ਵੀ ਰੋਜ਼ ਐਕਟੀਵਿਟੀ ਕਰਿਆ ਕਰੇਗਾ? ਕਿੰਨੀ ਕੁ? ਆਹ ਸਿਰ ਤੋਂ ਨਾ ਟੋਪੀ ਲਾਹ ਹਲੇ।
ਬਿਮਾਰ ਹੋ ਜਾਏਗਾ।
ਹਾਂ, ਸਿਰ ਤੇ ਟੋਪੀ ਲੈ ਪਹਿਲਾਂ, ਗਰਮ ਸਰਦ ਹੋ ਜਾਏਗਾ।
ਇਹ ਦੇਖੀ, ਉਹ ਕੀ ਹੈ ਵੀਰੇ?
ਕਿਹੜਾ?
ਉਹ ਉੱਥੇ।
ਕੱਟ।
ਉਹ ਰੋਜ਼ ਹੈ,
ਹੈਂ,
ਹੈਂ?
ਰੋਜ਼ ਨੇ ਉਹ।
ਕਿੱਥੇ ਨੇ?
ਉਹ ਉਧਰ ਨੇ, ਕੇਨੂ ਵਾਲੀ ਸਾਈਡ ਨੇ।
ਉਧਰ ਨਹੀਂ ਮੈਂ ਕਹਿ ਰਹੀ, ਆਹ ਕੀ ਮੋਟਾ ਸ਼ਾਇਦ।
ਚੱਲ ਸੋ ਹੁਣ ਆਪਾਂ ਬੱਚਿਆਂ ਫਿਜ਼ੀਕਲ ਐਕਟੀਵਿਟੀ ਬਾਰੇ ਦੱਸਦੇ ਹਾਂ, ਹਨਾ ਬੱਚਿਓ? ਤੇ ਹੁਣ ਆਪਾਂ ਲਾਵਾਂਗੇ ਪੁਸ਼ ਅਪ। ਲੈ ਬਾਪਾ ਲਾ, ਇੱਧਰ ਲਾ ਤੇ ਸਾਨੂੰ ਦਿਖਾ ਤਾਂ ਦੇ, ਇੱਧਰ ਦੇਖ ਕੈਮਰੇ 'ਚ, ਹੱਥ ਬਰਾਬਰ ਰੱਖ ਕੇ ਤੇ ਐਵੇਂ ਐਵੇਂ ਐਵੇਂ
ਲਾ। ਸੁਣ ਨਹੀਂ ਦਿਖੇ। ਮੰਮਾ, ਇਹੀ ਸੋਹਣਾ ਲੱਗਦਾ ਹੈ।
ਨਹੀਂ, ਮੈਂ ਤਾਂ ਨਹੀਂ ਲਾਈ।
ਇਸ ਤਰ੍ਹਾਂ ਐਵੇਂ ਹੌਲੀ ਹੌਲੀ ਕਰਕੇ ਲਾਉਣੀ ਆ, ਠੀਕ ਹੈ? ਰੋਮੀ ਆਪਣਾ ਕੈਮਰਾਮੈਨ ਹੈ,
ਹਾਂ ਬਈ, ਮੈਂ ਅੱਜ ਤਾਂ ਕੈਮਰਾਮੈਨ।
ਕੈਮਰਾਮੈਨ। ਸੋ ਕੈਮਰਾਮੈਨ ਜੀ, ਖੜਾ ਕੇ ਰੱਖੋ ਕੈਮਰੇ ਨੂੰ।
ਤੇ ਅਸੀਂ ਇਹੀ ਗੱਲ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਆਪਣੇ ਬੱਚੇ ਨੇ ਅੱਜ ਕੱਲ੍ਹ ਜ਼ਿਆਦਾਤਰ ਮੋਬਾਈਲਾਂ ਦੇ ਵਿੱਚ ਫਸ ਗਏ ਤੇ ਕੁਛ ਨਾ ਕੁਛ ਲਵੇ। ਆਜੋ ਕੈਮਰਾਮੈਨ, ਆਵਾਜ਼ ਨਹੀਂ ਜਾਣੀ ਜੀ।
ਨਾ।
ਤੇ ਇਸੇ ਕਰਕੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਬੱਚੇ ਨੇ ਉਹਨਾਂ ਨੂੰ ਥੋੜ੍ਹੀ ਬਹੁਤੀ ਐਕਟੀਵਿਟੀ ਹੈ ਜਿਹੜੀ ਫਿਜ਼ੀਕਲ ਉਹ ਕਰਵਾਉਣੀ ਚਾਹੀਦੀ ਹੈ, ਭਾਵੇਂ ਉਹ ਸਕੂਲ ਹੋਣ ਤੇ ਭਾਵੇਂ ਆਪਣੇ ਮਾਂ ਬਾਪਾਂ ਵੱਲੋਂ ਵੀ ਹੋਵੇ, ਹੈ ਨਾ। ਤੇ ਆਪੋ ਆਪਣੇ ਬੱਚਿਆਂ ਨੂੰ ਥੋੜ੍ਹੀ ਬਹੁਤੀ ਐਕਟੀਵਿਟੀ ਹੈ ਜਿਹੜੀ ਉਹ ਜ਼ਰੂਰ ਲਾਜ਼ਮੀ ਕਰਾਉਣੀ ਚਾਹੀਦੀ ਹੈ। ਸੋ ਸਾਡੇ ਚੈਨਲ ਨੂੰ ਪਿਆਰ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ। ਹਾਂਜੀ, ਬੋਲੋ, ਤੁਸੀਂ ਕਿਵੇਂ ਐਕਟੀਵਿਟੀ ਕਰਦੇ ਹੋ ਰੋਜ਼?
ਨਹੀਂ, ਡੇਲੀ ਤਾਂ ਨਹੀਂ ਕਰਦੀ।
ਉਹ ਕੈਮਰਾਮੈਨ ਆਪਣਾ ਦੂਰ ਲੰਘ ਜਾਂਦਾ
ਨਾ, ਐਵੇਂ ਵੀਡੀਓ ਸੋਹਣੀ ਹੁੰਦੀ ਹੈ।
ਤੇ ਉਹ ਅਗਲਾ ਦੇਖਣ ਵਾਲਾ ਕੀ ਕਹੂਗਾ ਵੀ ਕਦੇ ਐਂ ਕਰ ਲੈਂਦੇ, ਕਦੇ ਐਂ ਕਰ ਲੈਂਦੇ।
ਕਈ ਕਈ ਯਾਰ।
ਸੋ ਅਸੀਂ ਸਾਰਿਆਂ ਨੂੰ ਧੰਨਵਾਦ, ਸਾਰੇ ਸਬਸਕ੍ਰਾਈਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਖੁਸ਼ ਰਹੋ, ਆਬਾਦ ਰਹੋ। ਸਤਿ ਸ੍ਰੀ ਅਕਾਲ ਜੀ।